ਅਕਾਲ ਜੀ, ਮੈਂ ਤੁਹਾਡਾ ਪਿੰਦਾ। ਓਏ ਬਾਬਿਓ, ਮੈਂ ਵੀਡੀਓ ਪਾਈ ਸੀ ਨਾ, ਸਿੰਘ ਟਿੰਕੂ ਸਰਦਾਰ ਚਾਟ ਭੰਡਾਰ ਵਾਲਾ, ਬਾਈ ਤੋਂ ਪੁੱਛਦੇ ਆ ਫੇਰ ਕਿੰਨੀ ਕੁ ਕਮਾਈ ਕਰ ਲੈਂਦਾ, ਕਿੱਦਾਂ ਆ। ਬਾਈ ਦੱਸ, ਕਿੰਨਾ ਕੁ ਦਿਹਾੜੀ ਪੈ ਜਾਂਦੀ ਰੋਜ਼?
ਦਿਹਾੜੀ ਪੈ ਜਾਂਦੀ ਜੀ।
ਕਿੰਨੇ ਕੁ ਬਣਾ ਲੈਂਦਾ ਹੁੰਦਾ?
ਬਣਾ ਲੈਂਦਾ 200, 300, 400।
ਅੱਛਾ, ਫੇਰ ਸਰਦਾਰ ਬਣਨੇ ਦਾ ਕਿੱਦਾਂ ਖਿਆਲ ਆਇਆ?
ਸਾਨੂੰ ਖਿਆਲ ਆਪ ਹੀ ਆ ਗਿਆ।
ਹਾਂ, ਨਹੀਂ ਪਹਿਲਾਂ ਉਦਾਂ ਸੀਗਾ ਫੇਰ ਸਿੰਘ ਬਣਨਾ?
ਪਹਿਲਾਂ ਮੇਰੇ ਮਨ ਦੇ ਵਿੱਚ ਨਹੀਂ ਸੀ, ਹੁਣ ਮਨ ਦੇ ਵਿੱਚ ਜਿੱਦਾਂ ਹਰ ਚੀਜ਼ਾਂ ਕਰਕੇ ਫਿਰ ਮੈਨੂੰ ਦਿਮਾਗ ਘੁੰਮ ਗਿਆ। ਮੈਂ ਕਿਹਾ ਆਪਾਂ ਕੋਈ ਗੁਰੂ ਨਹੀਂ ਬਣਾਇਆ ਆ।
ਹਾਂ, ਅੱਛਾ।
ਮੈਂ ਕਿਹਾ ਹੁਣ ਐਤਕੀਂ ਗੁਰੂ ਹਾਂ।
ਇੱਧਰ ਹੋ ਜਾਣਾ ਗੁਰੂ ਵਾਲਾ। ਤੇ ਨਹੀਂ ਹੁਣ ਫੇਰ ਗੁਰਦੁਆਰਿਆਂ ਤੇ ਜਾਣੀ ਕਿ ਫੇਰ ਵਿੱਚ ਕਈ ਵਾਰੀ ਫ੍ਰੀ ਵੀ ਲਾਨਾ ਹੁੰਦਾ?
ਹਾਂ, ਲਾਨਾ ਹੈਗਾ ਜੀ।
ਹਨਾ, ਫੇਰ ਗੋਲ ਗੱਪੇ ਫ੍ਰੀ ਹੈ?
ਹਾਂਜੀ।
ਤੇ ਜਾਣੀ ਕਿ ਜਾਣਾ ਜ਼ਿਆਦਾ ਗੁਰਦੁਆਰੇ ਜਿੱਥੇ ਮੇਲਾ ਹੁੰਦਾ?
ਹਾਂਜੀ।
ਜਿੱਦਾਂ ਕਿਹੜਾ ਕਿਹੜਾ ਹਰੀਆਂ ਮੇਲਾ, ਕਿਹੜਾ ਕਿਹੜਾ?
ਅਸੀਂ ਹਰੀਆਂ ਮੇਲਾ, ਬਾਬਾ ਲੱਖੋਂ, ਟੂਟਾ ਮਜਾਰੇ, ਆਪਣੇ ਸ਼ਹੀਦਾਂ ਗੁਰਦੁਆਰੇ।
ਹਾਂ।
ਉੱਥੇ ਤਾਂ ਜੇਠ ਮੰਗਲਵਾਰ ਨੂੰ ਪੱਕਾ ਹੀ ਆ ਸਾਡਾ।
ਅੱਛਾ, ਤੇ ਜਾਣੀ ਕਿ ਜੇ ਕੋਈ ਉਦਾਂ ਵੀ ਆਂਦਾ, ਉਹਨੂੰ ਫ੍ਰੀ ਆ, ਉਹਨੂੰ ਵੀ ਖਵਾ ਦੇਣਾ ਨਾ, ਬਾਬੇ ਦਾ ਲੰਗਰ ਆ ਜਾਣੀ ਕਿ ਕਹਿ ਕੇ, ਹਨਾ। ਤੇ ਉਦਾਂ ਪਿੱਛੋਂ ਕਿਹੜਾ ਇਲਾਕਾ ਬਾਈ?
ਪਹਿਲਾਂ ਅਲੀਗੜ੍ਹ।
ਅੱਛਾ, ਅਲੀਗੜ੍ਹ ਤੇ, ਅਲੀਗੜ੍ਹ ਯੂਪੀ ਤੋਂ, ਹਨਾ?
ਹਾਂਜੀ।
ਤੇ ਟਿੰਕੂ ਸਰਦਾਰ ਬਾਈ, ਆਹ ਦੇਖ ਵੀ ਲਓ, ਟਿੰਕੂ ਸਰਦਾਰ ਚਾਟ ਭੰਡਾਰ ਬਾਈ ਦੀ ਇੱਕ ਦਿਨ ਮੈਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਤੇ ਬਾਈ ਚੱਲਦਾ ਫਿਰਦਾ ਐਨ, ਜਾਣੀ ਕਿ ਉਦਾਂ ਵੀ ਬੜੇ ਜਾਣੀ ਕਿ ਚੰਗਾ ਐਨ ਤਰੀਕੇ ਨਾਲ ਵਧੀਆ ਗੋਲ ਗੱਪੇ ਐਨ ਘੈਂਟ ਹੁੰਦੇ ਆ, ਸਾਰੇ ਲੱਗ ਜਾਂਦੇ ਆ?
ਸਾਰੇ ਹੀ ਲੱਗ ਜਾਂਦੇ ਜੀ।
ਕੱਲ ਕਿੱਧਰ ਗਿਆ ਸੀ?
ਕੱਲ ਜੀ ਗਿਆ ਸੀ ਉੱਥੇ ਬਾਬਾ ਲੱਖੋਂ ਜੀ।
ਸਾਰੇ ਲੱਗ ਗਏ?
ਉੱਥੇ ਤਾਂ ਸਾਰੇ ਹੀ ਲੱਗ ਗਏ, ਇੱਕ ਗੋਲ ਗੱਪਾ ਨਹੀਂ ਬਚਿਆ।
ਕੀ ਕਹਿੰਦੇ ਤੇ ਬਾਕੀ ਕੀ ਕਹਿੰਦੇ ਸੀ, ਵਿਕਣੇ ਨਹੀਂ?
ਹਾਂ ਜੀ, ਬਾਕੀ ਕਹਿੰਦੇ ਸੀ ਵਿਕਣੇ ਨਹੀਂ, ਸਾਡੇ ਸਾਰਿਆਂ ਤੋਂ ਪਹਿਲਾਂ ਲੱਗ ਗਏ।
ਸਿੰਘ ਸਰਦਾਰ ਜ਼ਿਆਦਾ ਆਉਂਦੇ ਹੁੰਦੇ ਆ?
ਜ਼ਿਆਦੇ।
ਖਾਲਸੇ?
ਖਾਲਸੇ।
ਆਹੋ, ਖਾਲਸੇ ਜ਼ਿਆਦਾ ਆਉਂਦੇ ਆ, ਹਨਾ। ਤਾਂ ਕਰਕੇ ਲਓ ਵੀ ਬਾਈ ਨੂੰ ਤੁਸੀਂ ਵੀ ਜਿੱਥੇ ਮਿਲਿਆ ਬਾਈ ਕੋਲੋਂ ਗੋਲ ਗੱਪੇ ਜ਼ਰੂਰ ਖਾਇਓ। ਮੈਂ ਤੁਹਾਨੂੰ ਸਾਰੀ ਰੇਹੜੀ ਬਾਕੀ ਘੁੰਮ ਕੇ ਬਾਈ ਨੇ ਵਧੀਆ ਜੁਗਾੜ ਬਣਾਇਆ ਹੁਣ ਐਨ ਆਹ ਪੂਰਾ। ਉਦਣ ਘੱਟ ਸੀਗਾ ਤੇ ਹੁਣ ਤਾਂ ਬਾਈ ਨੇ ਐਨ ਆਹ ਟਿੰਕੂ ਸਰਦਾਰ ਹੈ ਨਾ, ਤੇ ਬਾਕੀ ਹੋਰ ਵੀ ਆ ਬਾਈ ਚੀਜ਼ਾਂ ਇੱਥੇ, ਹੈ ਨਾ, ਗੋਲ ਗੱਪੇ, ਦਹੀਂ ਭੱਲਾ, ਚਾਟ ਪਾਪੜੀ, ਨਿਊਡਲ, ਬਰਗਰ, ਬਾਈ ਸਾਰਾ ਕੁਝ ਹੀ ਕਰਦਾ ਜੁਗਾੜਮੈਂਟ। ਆਹ ਦੇਖੋ ਐਨ ਤੇ ਵਧੀਆ ਆ।
ਉਹ ਜਿਹੜੇ ਲੋਕੀ ਜਿੱਦਾਂ ਸ਼ਰਾਬ ਜਿਹੜੇ ਛੱਡਦੇ ਆ, ਉਹ ਜਿੱਦਾਂ ਸਾਨੂੰ ਅਸੀਂ ਕਹੀਏ ਕਿ ਸ਼ਰਾਬ ਛੱਡ ਦੋ, ਛੱਡ ਦੋ, ਉਹ ਛੱਡ ਦਿੰਦੇ ਉਹ, ਉਹਨਾਂ ਨੂੰ 20 ਰੁਪਏ ਦੇ ਗੋਲ ਗੱਪੇ ਅਸੀਂ ਫ੍ਰੀ ਖਿਲਾ
ਫ੍ਰੀ ਖਿਲਾ ਦੇ। ਲੈ ਤਾਂ ਬਾਈ ਇਹ ਵੀ ਆਫਰ ਆ, ਹੈਂ। ਲੈ ਬਾਈ ਦਾ ਜਿਹੜਾ ਕੋਈ ਨਸ਼ਾ ਛੱਡਦਾ ਆ, ਉਹ ਜੇ ਛੱਡ ਕੇ ਆਂਦਾ ਤੇ ਉਹਨੂੰ ਫ੍ਰੀ ਆ। ਚੱਲ।
ਫ੍ਰੀ ਆ।
ਠੀਕ ਆ ਬਾਈ।